ਉਹ ਕਰ ਰਿਹਾ ਮੈਨੂੰ।
ਉਹ ਬਾਈਟ ਕਰ।
ਸਰਦਾਰ ਜਰਨੈਲ ਸਿੰਘ ਮੰਨੂ ਜਿੰਦਾਬਾਦ, ਅਜੀਤਪਾਲ ਕੋਹਲੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
MLA Ajitpal Singh Kohli ਜਿੰਦਾਬਾਦ, ਸਰਦਾਰ ਅਜੀਤਪਾਲ ਸਿੰਘ ਕੋਹਲੀ।
ਸਰ, ਦੱਸ ਦਿਓ, ਅੱਜ ਤੁਸੀਂ ਆਏ ਹੋ, ਜਿਹੜੀ ਓਪਨਿੰਗ ਕੀਤੀ ਗਈ ਹੈ।
ਅੱਜ ਅਸੀਂ ਵਾਰਡ ਨੰਬਰ ਚਾਲੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਰਨੈਲ ਮੰਨੂ ਜੀ ਦੇ ਇਸ ਕੰਪੇਨ ਦਾ ਆਗਾਜ਼ ਕਰਨ ਵਾਸਤੇ, ਇਹਨਾਂ ਦੇ ਆਫਿਸ ਦਾ ਉਦਘਾਟਨ ਕਰਨ ਵਾਸਤੇ ਇੱਥੇ ਆਏ ਹਾਂ। ਤੁਸੀਂ ਦੇਖਿਆ ਹੈ ਕਿ ਇਲਾਕਾ ਵਾਸੀ ਸਾਰੇ ਇੱਥੇ ਇਕੱਤਰ ਨੇ। ਬਹੁਤ ਇਹਨਾਂ ਦੀ ਕੰਪੇਨ ਵੀ ਜਿਹੜੀ ਹੈ ਬਹੁਤ ਮੋਮੈਂਟਮ ਫੜ ਚੁੱਕੀ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਇਹ ਰੀਚ ਬਣਾ ਰਹੇ ਨੇ। ਡੋਰ ਟੂ ਡੋਰ ਹਰ ਘਰ ਦਾ ਜਿਹੜਾ ਹੈ ਕੁੰਡਾ ਖੜਕਾਇਆ ਜਾ ਰਿਹਾ। ਇਹੀ ਜਿਹੜਾ ਜਨਸੰਪਰਕ ਹੈ, ਇਹ ਸ਼ੁਰੂ ਤੋਂ ਹੀ ਹਾਲਮਾਰਕ ਰਿਹਾ ਹੈ ਇੱਕ ਸਾਡੇ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਵਾਸਤੇ ਕਿ ਕਿਸ ਤਰ੍ਹਾਂ ਗ੍ਰਾਸ ਰੂਟ ਲੈਵਲ ਤੇ ਅਸੀਂ ਜਿਹੜਾ ਹੈ ਕਨੈਕਟ ਬਣਾਉਂਦੇ ਹਾਂ ਆਪਣੇ ਲੋਕਾਂ ਦੇ ਨਾਲ।
ਐਮਐਲਏ ਸਾਹਿਬ
ਕਦੇ ਇਹ ਨਹੀਂ ਵੀ ਇਲੈਕਸ਼ਨ ਜਿੱਤ ਕੇ, ਵੋਟਾਂ ਲੈ ਕੇ ਮੁੜ ਕੇ ਗਾਇਬ ਹੀ ਹੋ ਜੀ। ਤੁਸੀਂ ਦੇਖਿਆ, ਤਿੰਨ ਸਾਲ ਹੋ ਗਏ ਮੈਨੂੰ ਵੀ ਬਤੌਰ ਐਮਐਲਏ, ਮੇਰੇ ਤੋਂ ਜਿੰਨਾ ਮੈਕਸਿਮਮ ਸਮਾਂ ਹੋ ਸਕਿਆ ਮੈਂ ਆਪਣੇ ਸ਼ਹਿਰ ਨੂੰ ਦਿੱਤਾ, ਮੈਂ ਸ਼ਹਿਰ ਵਾਸੀਆਂ ਦੇ ਵਿੱਚ ਰਿਹਾ। ਕਦੇ ਵੀ ਕਿਸੇ ਨੂੰ ਜਾ ਕੇ ਲੱਭਣ ਦੀ ਲੋੜ ਨਹੀਂ ਪਈ ਕਿ ਉਹਨਾਂ ਦਾ ਐਮਐਲਏ ਕਿੱਥੇ ਹੈ। ਇਹੀ ਜਿਹੜੀ ਰੀਤ ਹੈ ਉਹ ਸਾਡੇ ਨੀਚੇ ਐਮਸੀ ਵਾਸਤੇ ਵੀ ਜਿਹੜੀ ਇਹੀ ਰਹੇਗੀ ਔਰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ ਪਬਲਿਕ ਵੱਲੋਂ ਵੀ, ਲੋਕਾਂ ਵੱਲੋਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਸਰਾਹਿਆ ਜਾ ਰਿਹਾ। ਔਰ ਮੈਂ ਇਹ ਗੱਲ ਇੱਥੇ ਅੱਜ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਸਾਰਿਆਂ ਨੂੰ ਕਿ ਜਰਨੈਲ ਮੰਨੂ ਜੀ ਆਮ ਆਦਮੀ ਪਾਰਟੀ ਦੇ ਫਾਊਂਡਿੰਗ ਮੈਂਬਰਸ ਦੇ ਵਿੱਚੋਂ ਇੱਕ ਹਨ ਔਰ ਜਿਹੜਾ ਪਾਰਟੀ ਨੇ ਇਹਨਾਂ ਨੂੰ ਵਿਸ਼ਵਾਸ ਜਤਾਇਆ ਹੈ ਇਹਨਾਂ ਨੂੰ ਟਿਕਟ ਦੇ ਕੇ, ਮੈਨੂੰ ਉਮੀਦ ਹੀ ਨਹੀਂ, ਯਕੀਨ ਹੈ ਕਿ ਅਸੀਂ ਇਹ ਸੀਟ ਜਿਹੜੀ ਹੈ ਵੱਡੇ ਮਾਰਜਨ ਨਾਲ ਜਿੱਤਾਂਗੇ।
ਐਮਐਲਏ ਸਾਹਿਬ, ਪੰਜਾਬ ਪ੍ਰਧਾਨ ਹੈ ਕਿ ਗਰੰਟੀਆਂ ਦੇ ਗਈ ਹੈ, ਕਿੱਦਾਂ ਦਾ ਹੁੰਗਾਰਾ ਮਿਲਿਆ ਸਰ?
ਦੇਖੋ, ਇਹ ਕਦੇ ਹੋਇਆ ਵੀ ਐਮਸੀ ਇਲੈਕਸ਼ਨਾਂ ਦੇ ਵਿੱਚ ਵੀ ਗਰੰਟੀਆਂ ਦਿੱਤੀਆਂ ਗਈਆਂ? ਕੇਜਰੀਵਾਲ ਸਾਹਿਬ ਨੇ ਜਿਹੜੀਆਂ ਪੰਜ ਗਰੰਟੀਆਂ ਪੰਜਾਬ ਵਾਸਤੇ ਦਿੱਤੀਆਂ ਸੀ, ਉਹਨਾਂ ਚੋਂ ਚਾਰ ਪੂਰੀਆਂ ਕੀਤੀਆਂ। ਇੱਕ ਜਿਹੜੀ ਹੈ ਲੇਡੀਜ਼ ਵਾਸਤੇ ਹਜ਼ਾਰ ਰੁਪਏ ਵਾਲੀ, ਉਹ ਵੀ ਅਸੀਂ ਜਲਦ ਪੂਰੀ ਕਰਨ ਜਾ ਰਹੇ ਹਾਂ। ਪਰ ਐਮਸੀ ਇਲੈਕਸ਼ਨ ਦੇ ਵਿੱਚ ਵੀ ਜਿਹੜੀਆਂ ਪੰਜ ਗਰੰਟੀਆਂ ਦੇਣੀਆਂ ਤੇ ਉਹਨਾਂ ਨੂੰ ਪੂਰਾ ਕਰਨਾ, ਇਹੀ ਸਾਡਾ ਵਿਕਲਪ ਹੈ, ਇਹੀ ਸਾਡਾ ਜਿਹੜਾ ਹੈ ਟਾਰਗੇਟ।
ਐਮਐਲਏ ਸਾਹਿਬ, ਵੱਖ ਵੱਖ ਵਾਰਡਾਂ 'ਚ ਕਿੱਦਾਂ ਦਾ ਹੁੰਗਾਰਾ ਮਿਲਿਆ?
ਮੈਂ ਤੁਹਾਨੂੰ ਦੱਸ ਰਿਹਾ ਜੀ ਵੀ ਜਿੱਥੇ ਵੀ ਜਾ ਰਹੇ ਹਾਂ, ਲੋਕ ਹੁੰਮ ਹੁਮਾ ਕੇ ਆ ਰਹੇ ਨੇ। ਦੇਖੋ, to be honest with you, ਦੇਖੋ, ਪਹਿਲਾਂ ਸੱਠ ਵਾਰਡਾਂ ਦੇ ਵਿੱਚੋਂ ਉਨਾਹਠ ਐਮਸੀ ਕਾਂਗਰਸ ਵੱਲੋਂ ਸੀਗੇ, ਮਹਿਲਾਂ ਵਾਲਿਆਂ ਵੱਲੋਂ ਸੀਗੇ ਉਨਾਹਠ ਐਮਸੀ। ਉਹਨਾਂ ਦੀ ਹਾਰ ਦਾ ਕਾਰਨ, ਉਹਨਾਂ ਦੇ ਪਤਨ ਦਾ ਕਾਰਨ ਵੀ ਉਹ ਐਮਸੀ ਹੀ ਬਣੇ, ਕਿਉਂਕਿ ਕਰਪਸ਼ਨ ਦੇ ਵਿੱਚ, ਧੱਕਾ ਸ਼ਾਹੀ ਦੇ ਵਿੱਚ, ਜੋਰਾ ਜੋਰੀ ਦੇ ਵਿੱਚ ਉਹਨਾਂ ਨੇ ਆਪਣੇ ਪੰਜ ਸਾਲ ਬਰਬਾਦ ਕੀਤਾ। ਹੈਰੀਟੇਜ ਸਟਰੀਟ ਆ, ਬਾਹਰ ਪੱਥਰ ਪਏ ਨੇ, ਇਹੀ ਇਹਨਾਂ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਠੀਕ ਹੈ ਨਾ ਜੀ? ਸੋ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਦੇਣ ਹੈ, ਇਹਨੂੰ ਦਰੁਸਤ ਕਰਾਂਗੇ ਔਰ ਇੱਕ ਵਧੀਆ ਸ਼ਾਸਨ ਜਿਹੜਾ ਉਹ ਐਮਸੀ ਹੋਏਗਾ ਜਿਹੜਾ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਨੂੰ ਲੱਭਣ ਨਾ ਜਾਣਾ ਪਵੇ, ਉਹੀ ਲੋਕਾਂ ਦੇ ਵਿੱਚ ਰਵੇ ਉੱਥੇ ਹੀ। ਦੇਖੋ, ਐਮਸੀ ਉਹ ਸ਼ਖਸੀਅਤ ਹੁੰਦਾ ਹੈ ਜਿਹੜਾ ਹਰ ਰੋਜ਼ ਦੀ ਜ਼ਿੰਦਗੀ ਦੇ ਵਿੱਚ ਹਰ ਪਬਲਿਕ ਨੂੰ ਜਿਹੜਾ ਹੈ ਉਹ ਟੱਚ ਕਰਦਾ ਲਾਈਫ ਨੂੰ, ਚਾਹੇ ਉਹ ਜੀਵਨ ਮਰਨ ਦਾ ਸਰਟੀਫਿਕੇਟ ਹੈ, ਚਾਹੇ ਉਹ ਜਿਹੜਾ ਹੈ ਤੁਹਾਡਾ ਐਫੀਡੇਵਿਟ ਹੈ, ਕੋਈ ਅਟੈਸਟੇਸ਼ਨ ਹੈ, ਕੋਈ ਆਧਾਰ ਕਾਰਡ ਦਾ ਦਰੁਸਤੀ ਹੈ, ਹਰ ਕੰਮ ਵਾਸਤੇ ਤੁਹਾਨੂੰ ਜਿਹੜਾ ਹੈ ਐਮਸੀ ਦੀ ਲੋੜ ਪੈਂਦੀ ਹੈ। ਔਰ ਅਜਿਹੇ ਹੋਣਹਾਰ, ਲਿਆਕਤ ਵਾਲੇ, ਦਰਿਆ ਦਿਲ, ਵਧੀਆ ਇਨਸਾਨ, ਮੇਰੇ ਖਿਆਲ ਨਾਲ ਮੇਰੇ ਬੱਤੀ ਵਾਰਡਾਂ ਦੇ ਵਿੱਚ ਜੇ ਮੈਂ ਇਹ ਗੱਲ ਕਹਿ ਸਕਾਂ ਕਿ ਸਾਰੇ ਅੱਛੇ ਨੇ, ਪਰ ਸਾਰਿਆਂ ਦਾ ਤਾਜ ਜਿਹੜਾ ਹੈ ਉਹ ਜਰਨੈਲ ਮੰਨੂ।
ਤੋਂ ਤੁਹਾਨੂੰ ਜਿਹੜਾ ਇੱਕ ਤਾਜ ਵਜੋਂ ਵੀ ਕਿਹਾ ਗਿਆ ਕਿ ਇੱਕ ਵਧੀਆ।
ਮੈਂ ਜਰਨੈਲ ਮੰਨੂ ਦਾਸ, ਅ, ਵਾਰਡ ਨੰਬਰ ਚਾਲੀ ਪਟਿਆਲਾ। ਅ, ਮੇਰੇ ਨਾਲ ਸਾਡੇ ਇੱਕ ਛੋਟੇ ਜਿਹੇ ਵਕਫੇ ਦੇ ਟਾਈਮ ਦੇ ਹਿਸਾਬ ਨਾਲ ਜਦੋਂ ਸਾਡੇ ਮਾਨਯੋਗ ਇੱਥੋਂ ਪਟਿਆਲਾ ਸ਼ਹਿਰ ਦੇ ਐਮਐਲਏ ਸਰਦਾਰ ਅਜੀਤਪਾਲ ਸਿੰਘ ਕੋਹਲੀ ਜੀ, ਜਿਨ੍ਹਾਂ ਨੇ ਅੱਜ ਇਸ ਦਫ਼ਤਰ ਦਾ ਉਦਘਾਟਨ ਕੀਤਾ ਹੈ, ਇਹਨਾਂ ਦੀ ਹੀ ਅਸ਼ੀਰਵਾਦ ਸਦਕਾ, ਕਿਉਂਕਿ ਇਹ ਪੁਰਾਣੇ ਜਿਹੜੇ ਹੈਗੇ ਨੇ ਇੱਥੇ ਸ਼ਹਿਰ ਦੇ ਬੜੇ ਮੰਨੇ ਪਰਮੰਨੇ ਘਰਾਣੇ ਦੇ ਵਿੱਚੋਂ ਨੇ ਤੇ ਪੋਲੀਟੀਕਲ ਬੈਕਗ੍ਰਾਉਂਡ ਇਹਨਾਂ ਦੀ ਬਹੁਤ ਹੀ ਬਹੁਤ ਹੀ, ਮੈਂ ਕੋਈ ਸ਼ਬਦ ਨਹੀਂ ਹੈਗੇ ਇਸ ਲਈ ਕਹਿਣ ਲਈ ਕਿ ਦਾਦੇ ਪੜਦਾਦਿਆਂ ਤੋਂ ਚੱਲੀ ਆ ਰਹੀ ਆ। ਉਸੀ ਲੜੀ ਦੇ ਤਹਿਤ ਸਾਨੂੰ ਇਹਨਾਂ ਨੇ ਜਿਹੜਾ ਅਰਵਿੰਦ ਕੇਜਰੀਵਾਲ ਜੀ ਤੋਂ, ਸ੍ਰੀ ਭਗਵੰਤ ਮਾਨ ਜੀ ਤੋਂ ਟਿਕਟ ਲੈ ਕੇ ਮੇਰੀ ਝੋਲੀ ਦੇ ਵਿੱਚ ਪਾਈ ਆ। ਮੈਂ ਇਹਨਾਂ ਦਾ ਮਾਣ ਰੱਖੂੰਗਾ, ਮੈਂ ਇਹਨਾਂ ਦੀ ਚੜ੍ਹਦੀ ਕਲਾ ਰੱਖੂੰਗਾ, ਮੈਂ ਇਹਨਾਂ ਦਾ ਕਿਤੇ ਆਪਣੇ ਵੱਲੋਂ ਸਿਰ ਨਹੀਂ ਝੁਕਣ ਦਊਂਗਾ। ਆਹ ਵਾਰਡ ਚਾਲੀ ਦੇ ਜਿਹੜੇ ਸਾਡੇ ਇੱਥੇ ਮੋਹਤਬਰ ਬੰਦੇ ਆਏ ਹੋਏ ਨੇ, ਮੈਂ ਇਹਨਾਂ ਅੱਗੇ ਵੀ ਬੇਨਤੀ ਕਰਦਾ, ਇਹਨਾਂ ਨੇ ਸਾਡੇ ਤੇ ਵਿਸ਼ਵਾਸ ਕਰਿਆ ਹੈ। ਸੋ ਮੈਂ ਜਿੱਤ ਕੇ ਜੋ- ਜਿੰਨੇ ਵੀ ਲੋਕਾਂ ਦੇ ਕੰਮ ਨੇ, ਤਨ ਮਨ ਧਨ ਨਾਲ ਚੌਵੀ ਘੰਟੇ ਇੱਕ ਲੱਤ ਦੇ ਭਾਰ ਖੜ ਕੇ ਜਦੋਂ ਵੀ ਮੈਨੂੰ ਯਾਦ ਕਰਨਗੇ, ਮੈਂ ਇਹਨਾਂ ਦੀ ਸੇਵਾ ਕਰੂੰਗਾ, ਕਿਉਂਕਿ ਸ਼ੁਰੂ ਤੋਂ ਹੀ ਸਾਡਾ ਪਰਿਵਾਰ ਤੇ ਅਸੀਂ ਆਮ ਘਰਾਂ ਚੋਂ ਉੱਠ ਕੇ ਸੰਘਰਸ਼ ਕੀਤੇ ਨੇ, ਸੰਘਰਸ਼ ਕਰਕੇ ਇੱਥੇ ਤੱਕ ਆਏ ਹਾਂ। ਸੋ ਇਹਨਾਂ ਨੇ ਅਹ, ਸਰਦਾਰਾਂ ਨੇ ਮੇਰੇ ਸਾਡਾ ਮਾਣ ਬਖਸ਼ਿਆ ਸਾਨੂੰ ਜਿਹੜਾ ਟਿਕਟ ਦੇ ਕੇ। ਸੋ ਮੈਂ ਅਜੀਤਪਾਲ ਸਿੰਘ ਕੋਹਲੀ ਜੀ ਦਾ ਬਹੁਤ ਬਹੁਤ ਰਿਣੀ ਆ, ਤਾਂ ਉਮਰ ਰਿਣੀ ਰਹੂੰਗਾ, ਮੈਂ ਦੇਣ ਨਹੀਂ ਦੇ ਸਕਦਾ, ਕਿਉਂਕਿ ਇੱਕ ਨਿਮਾਣੇ ਜਿਹੇ ਨੂੰ ਜਿਹੜਾ ਇਹਨਾਂ ਨੇ ਇੰਨਾ ਮਾਣ ਬਖਸ਼ਿਆ ਹੈ। ਰਹੀ ਅਹ, ਕੋਹਲੀ ਸਾਹਿਬ, ਇੱਥੇ ਦੀ ਹੈਰੀਟੇਜ ਸਟਰੀਟ ਆ ਜਿਹੜੀ, ਇਹ ਸਾਰਾ ਵਪਾਰੀ ਵਰਗ ਖੜਿਆ ਜੀ ਇੱਥੇ, ਇਹਨਾਂ ਦਾ ਵਪਾਰ ਖਤਮ ਹੋ ਗਿਆ ਜੀ ਇੱਥੋਂ। ਇਹਨਾਂ ਇਹਨਾਂ ਇੱਥੇ ਕੋਈ ਇੱਥੇ ਅਹ, ਕੋਈ ਵਿਆਹਾਂ ਦੇ ਬਰੀ ਖਰੀਦਣ ਆਉਂਦੇ ਹੁੰਦੇ ਸੀ ਜੀ ਇੱਥੇ ਸਨੌਰ ਏਰੀਆ, ਇੱਧਰੋਂ ਸਾਡੇ ਪਿੰਡਾਂ ਦੇ ਲੋਕ ਇੱਥੇ ਬਰੀ ਖਰੀਦਦੇ ਸੀ, ਭਾਂਡੇ ਖਰੀਦਣ ਆਉਂਦੇ ਸੀ ਇੱਥੇ। ਆਹ ਰੋਡ ਦੇ ਉੱਤੇ ਨੂੰ ਹੁਣ ਕੋਈ ਤੁਰ ਕੇ ਰਾਜੀ ਨਹੀਂ। ਜਿਸ ਦਿਨ ਜਿੱਤ ਹੋ ਗਈ, ਕੋਹਲੀ ਸਾਹਿਬ, ਅੱਜ ਵਿਸ਼ਵਾਸ ਦਿਵਾ ਕੇ ਜਾਓ ਕਿ ਸਭ ਤੋਂ ਪਹਿਲਾਂ ਆਪਾਂ ਨੇ ਆ ਹੈਰੀਟੇਜ ਨਾਂ ਦੇ ਉੱਤੇ ਜਿਹੜਾ ਲੁੱਟ ਕੀਤੀ ਆ, ਇਹ ਸਟਰੀਟ ਬਣਾਵਾਂਗੇ ਤੇ ਇੱਕ ਚਾਲੀ ਨੰਬਰ ਵਾਰਡ ਨੂੰ ਬਹੁਤ ਵਧੀਆ ਦਿੱਖ ਦੇਵਾਂਗੇ।